ਹੈਲੋ ਮਿੱਤਰੋ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਆਪਾਂ ਚੱਲੇ ਆ ਖੇਤ, ਕਣਕ ਬੀਜਣੀ ਸੀ। ਤੇ ਮੈਨੂੰ ਅੱਜ ਸੁਬਾਹ ਹੋ ਗਿਆ ਥੋੜ੍ਹਾ ਬੁਖਾਰ, ਤਾਂ ਕਰਕੇ ਮੈਂ ਟੋਪੀ ਟਾਪੀ ਲਈ ਆ। ਤੇ ਉਹ ਚੱਲਿਆ ਆਪਣਾ ਉਧਰ ਟਰੈਕਟਰ ਚੱਲਿਆ ਆਪਣਾ। ਤੇ ਆਜੋ ਚੱਲਦੇ ਆ ਖੇਤ। ਤੇ ਮਿੱਤਰੋ ਦੇਖੋ, ਆਪਾਂ ਕਣਕ ਬੀਜਣੀ ਸ਼ੁਰੂ ਕਰਤੀ ਹੈ ਤੇ ਸਾਰੇ ਪੋਰਾਂ ਦੇ ਵਿੱਚ ਦਾਣੇ ਡਿੱਗੀ ਜਾਂਦੇ ਆ। ਦੇਖੋ ਫਿਰ ਤੁਸੀਂ, ਦੇਖੋ ਇੱਧਰ ਬੀਜ ਦੋ ਗੇੜੇ ਲਾਈ ਜਾਂਦੇ, ਦੂਜਾ ਗੇੜਾ ਲਾਈ ਜਾਂਦੇ ਹਨ। ਦੇਖੋ ਫਿਰ। ਤੇ ਮਿੱਤਰੋ, ਕਮੈਂਟਾਂ 'ਚ ਦੱਸੋ ਫਿਰ ਕਿਹਨੇ ਕਿਹਨੇ ਕਣਕ ਬੀਜਤੀ ਤੇ ਕਿਹਦੀ ਕਿਹਦੀ ਰਹਿ ਗਈ। ਆਪਾਂ ਕੱਲ੍ਹ ਦੂਹਰਾ ਸੁਹਾਗਾ ਮਾਰਤਾ ਸੀ, ਇੱਕ ਵਾਰੀ ਹਲ ਮਾਰ ਕੇ ਦੂਹਰਾ ਸੁਹਾਗਾ ਮਾਰਤਾ, ਐਂ ਜਿਹਾ ਬਣ ਗਿਆ ਆਪਣਾ ਵਾਹਣ। ਵੈਸੇ ਸਹੀ ਨਹੀਂ ਬਣਿਆ ਓਨਾ, ਕਿਉਂਕਿ ਪਰਾਲੀ ਕਰਚੇ ਸਹੀ ਨਹੀਂ ਵੱਢੇ ਗਏ, ਗੱਠਾਂ ਵਾਲੇ ਨਹੀਂ ਚੱਕ ਕੇ ਲਗਾਏ ਸੀ, ਤਾਂ ਕਰਕੇ ਸਹੀ ਨਹੀਂ ਬਣੀ, ਵਾਹਣ ਸਹੀ ਨਹੀਂ ਬਣਿਆ। ਨਹੀਂ ਤਾਂ ਅੱਗੇ ਸਹੀ ਬਣ ਜਾਂਦਾ ਹੁੰਦਾ ਝੋਨੇ ਵੇਲੇ ਪੂਰਾ ਪੱਧਰਾ। ਚਲੋ ਕੋਈ ਚੱਕਰ ਨਹੀਂ, ਐਂ ਚੱਲਣ ਦਿਆਂਗੇ ਹੁਣ। ਦੇਖੋ ਫਿਰ ਤੁਸੀਂ। ਤੇ ਮਿੱਤਰੋ, ਹੁਣ ਆਪਣਾ ਟੀ-ਰੈਕਸ ਦੇਖੋ ਮੁੜਦਾ, ਇੱਥੋਂ ਇੱਕ ਬ੍ਰੇਕ ਤੇ ਮੁੜੂਗਾ ਟੀ-ਰੈਕਸ ਆਪਣਾ। ਦੇਖੋ ਫਿਰ ਤੁਸੀਂ, ਦੇਖੋ ਮਿੱਤਰੋ, ਇੱਕ ਬ੍ਰੇਕ ਤੇ ਮੁੜਦਾ ਟੀ-ਰੈਕਸ ਆਪਣਾ। ਤੇ ਮਿੱਤਰੋ, ਇੱਧਰਲਾ ਢਾਂਚਾ ਥੱਲੇ ਸਿੱਟ ਦਿੰਨੇ, ਉੱਧਰਲਾ ਚੱਕ ਦਿੰਨੇ ਹੁਣ ਆਪਾਂ। ਦੇਖੋ ਫਿਰ, ਐਂ ਸਿੱਟਤਾ ਇੱਕ ਤੇ ਦੂਜਾ ਚੱਕ ਦਾਂਗੇ। ਤੇ ਮਿੱਤਰੋ ਦੇਖੋ ਫਿਰ, ਆਪਾਂ ਅੱਧੇ ਵਾਹਣ ਦੇ ਵਿੱਚ ਕਣਕ ਬੀਜਤੀ ਤੇ ਅੱਧੇ 'ਚ ਰਹਿ ਗਈ ਬਸ। ਤੇ ਅੱਜ ਆਪਾਂ ਪੱਠੇ ਵੀ ਬੀਜਾਂਗੇ। ਤੇ ਆਹ ਹੁਣ ਆਪਣਾ ਖੰਭਾ ਆ ਗਿਆ, ਇੱਥੋਂ ਵੇਹਨੇ ਕਿਵੇਂ ਟਪਾਉਣੇ ਆਗੇ ਟਰੈਕਟਰ ਆਪਣਾ। ਦੇਖੋ ਫਿਰ, ਉੱਧਰ ਇੱਧਰ ਇੱਧਰ ਬੀਜਤੀ, ਇੱਧਰ ਰਹਿ ਗਈ। ਬੀਜ ਦਿੰਨੇ ਆਪਾਂ 5-10 ਮਿੰਟਾਂ ਦੇ ਵਿੱਚ ਵਿੱਚ। ਤੇ ਮਿੱਤਰੋ, ਇੱਥੇ ਆਪਾਂ ਹੁਣ ਬੈਕ ਕਰਕੇ ਲਾ ਲਈ ਮਸ਼ੀਨ, ਕਿਉਂਕਿ ਇੱਧਰ ਤਾਂ ਫਿਰ ਆਪਣਾ ਖੰਭਾ ਆ ਜਾਣਾ ਸੰਨ ਦੇ ਵਿੱਚ, ਤਾਂ ਕਰਕੇ ਬੈਕ ਕਰਕੇ ਲਾ ਲੈਂਦੇ ਆਪਾਂ। ਆ ਦੇਖੋ ਮਿੱਤਰੋ, ਖੰਭੇ ਦੇ ਨਾਲ ਲਾ ਲਈ ਆਪਾਂ, ਸਹੀ ਆ। ਤੇ ਹੁਣ ਇੱਥੇ ਚੱਕ ਦਿੰਨੇ ਫੱਟੇ। ਦੇਖੋ ਫਿਰ। ਤੇ ਮਿੱਤਰੋ, ਇੱਥੋਂ ਆਪਣਾ ਇੱਕ ਦੋ ਲਾਈਨਾਂ ਆਈਆਂ, ਥੱਲੇ ਘੱਟ ਲੱਗੀਆਂ, ਇਹ ਵੇਹਨੇ ਕੀ ਚੱਕਰ ਬਣ ਗਿਆ, ਲੱਗੀਆਂ ਕਾਹਤੋਂ ਨਹੀਂ, ਵੇਹਨੇ।
ਕੀ ਹੋ ਗਿਆ?
ਆ ਖੰਭੇ ਨਾਲ ਨਹੀਂ ਲੱਗਦਾ।
ਖੰਭੇ ਨਾਲ ਕੀ ਲੱਗੂਗਾ, ਜਿਹੜਾ ਲੱਗਣਾ ਹੀ ਲੱਗ ਗਿਆ।
ਇਹਦਾ ਤਾਂ ਨੀ ਚੱਕਰ ਕੋਈ? ਨਾ। ਸਹੀ ਆ, ਥੱਲੇ ਨਹੀਂ ਲੱਗਦਾ ਪਿਆ ਸੀ ਆਪਣਾ ਇੱਕ ਬੋਰ, ਪਤਾ ਨਹੀਂ ਕੀ ਚੱਕਰ ਬਣ ਗਿਆ ਸੀ ਉਹਨੂੰ। ਤੇ ਉਹ ਹੁਣ ਆਪਾਂ ਕਰ ਲਿਆ ਸੈੱਟ ਮਾੜਾ ਜਿਹਾ। ਤੇ ਮਿੱਤਰੋ ਦੇਖੋ ਫਿਰ, ਆਪਾਂ ਸਾਰੇ ਵਾਹਣ ਦੇ ਵਿੱਚ ਕਣਕ ਬੀਜਤੀ ਹੈ ਤੇ ਹੁਣ ਆਪਾਂ ਮਸ਼ੀਨ ਤਾਂ ਚੜ੍ਹਾ ਲਈ, ਵੱਧ ਦਾਣੇ ਵੀ ਕੱਢ ਲਏ ਬਾਹਰ ਤੇ ਬਾਕੀ ਮਸ਼ੀਨ ਘੁਮਾਤੀ। ਦੇਖੋ ਫਿਰ, ਹੁਣ ਆਜੋ ਚੱਲਦੇ ਆਂ ਫਿਰ ਉੱਥੇ। ਹੁਣ ਆਪਾਂ ਪੱਠੇ ਬੀਜਣੇ ਆ ਉੱਥੇ ਗਾਂਹ ਆਪਣੇ ਪੱਠਿਆਂ ਵਾਲੀ ਥਾਂ ਦੇ ਵਿੱਚ, ਉੱਥੇ ਪੱਠੇ ਬੀਜਦੇ ਆ। ਆਜੋ ਹੁਣ ਆਪਾਂ ਚੱਲਦੇ ਆਂ ਘਰੇ, ਤਾਂ ਘਰੇ ਚੱਲਦੇ ਆਂ, ਰੋਟੀ ਰਾਟੀ ਖਾ ਕੇ ਫੇਰ ਆਉਣੇ ਆ ਵਾਪਸ। ਕਣਕ ਤਾਂ ਬੀਜਤੀ ਬਸ, ਕਣਕ ਦਾ ਤਾਂ ਕੰਮ ਨਿਬੜ ਗਿਆ ਹੁਣ। ਵੱਡੇ ਵਾਹਣ ਦੇ ਵਿੱਚ ਸੀ ਮੇਨ ਕੰਮ, ਇਹ ਨਿਬੜ ਗਿਆ। 20 ਲੀਟਰ ਤੇਲ ਲਾਤਾ ਆਪਾਂ। ਤੌਂਗਾ ਮਾਰ, ਹਲ ਮਾਰ, ਸੁਹਾਗਾ ਮਾਰ ਕੇ ਤੇ ਕਣਕ ਬੀਜ ਬਹੁਤ ਕਰ ਲਿਆ। ਚੱਕ ਲੈਣ। ਮਿੱਤਰੋ, ਹੁਣ ਸ਼ਾਮ ਹੋ ਗਈ, ਆਪਾਂ ਸੁਬਾਹ ਕਣਕ ਬੀਜਤੀ ਸੀਗੀ ਤੇ ਹੁਣ ਆਪਾਂ ਚੱਲਦੇ ਆਂ ਖੇਤ ਆਪਣੇ। ਇੱਥੇ ਸਾਹਮਣੇ ਪੱਠੇ ਬੀਜਣ ਵਾਲੇ ਸੀ, ਰਹਿੰਦੇ ਸੀਗੇ, ਉਹ ਬੀਜਦੇ ਆਂ। ਨਾਲੇ ਕਰਾਹੀ ਲੈ ਚੱਲਦੇ ਆਂ ਪਾਸੇ ਵੱਟ ਪਾ ਕੇ ਆਪਾਂ, ਉਹ ਵੱਟ ਤੇ ਆਲੂ ਲਾਉਣੇ ਸੀ। ਤੇ ਫਿਰ ਚੱਲਦੇ ਆਂ, ਫਿਰ ਇੱਥੇ ਪੱਠੇ ਵੀ ਬੀਜ ਦਾਂਗੇ, ਜਵੀਂ ਤੇ ਘਾਹ ਬੀਜਣਾ ਇੱਥੇ ਆਪਾਂ। ਆ ਜਾਓ ਫਿਰ ਚੱਲਦੇ ਆਂ ਖੇਤ, ਬੀਜ ਦਿੰਨੇ ਆਂ ਜਵੀਂ ਤੇ ਘਾਹ। ਤੇ ਮਿੱਤਰੋ, ਹੁਣ ਆਪਾਂ ਟਰੈਕਟਰ ਥੱਲੇ ਤਾਰਦੇ ਆਂ ਤੇ ਇੱਥੇ ਵੱਟ ਪਾਉਣੇ ਇੱਕ। ਆ ਜਾਓ ਫਿਰ। ਆਹ ਦੇਖੋ, ਆਪਾਂ ਕੱਲ੍ਹ ਹਲ ਮਾਰੇ ਸੀ ਇੱਥੇ। ਤੇ ਹੁਣ ਮਿੱਤਰੋ, ਇੱਧਰਲੀ ਕੰਨੀ ਤੇ ਪਾਵਾਂਗੇ ਆਪਾਂ ਵੱਟ ਆਲੂ ਲਾਉਣ ਵਾਸਤੇ। ਆ ਜਾਓ ਫਿਰ। ਤੇ ਪਹਿਲਾਂ ਮਿੱਤਰੋ, ਆਹ ਵਾਲੀ ਜਿਹੜੀ ਵੱਡੀ ਵੱਟ ਹੈ, ਇਹਦੇ ਉੱਤੇ ਲਾਵਾਂਗੇ ਕਰਾਹੀ ਤੇ ਫੇਰ ਆਲੂ ਵਾਸਤੇ ਪਾਵਾਂਗੇ ਅਲੱਗ। ਫੇਰ ਇਹ ਤੇ ਲਾਉਣੇ ਆ ਹੁਣ, ਕਿਉਂ ਚਾਰੇ ਪਾਸੇ ਪਾਣੀ ਲੱਗਦਾ ਰਹੂਗਾ, ਫਿਰ ਜੇ ਕਣਕਾਂ ਨੂੰ ਪਾਣੀ ਲਾਵਾਂਗੇ ਤਾਂ ਪੱਠੇ ਵੀ ਡੁੱਬ ਜਾਂਦੇ ਆਪਣੇ, ਤਾਂ ਕਰਕੇ। ਮਿੱਤਰੋ, ਆਪਾਂ ਆਲੂਆਂ ਵਾਸਤੇ ਪਰਲੇ ਪਾਸੇ ਵੱਟ ਪਾ ਲਈ ਸੀ ਤੇ ਮੇਰੇ ਡੈਡੀ ਜਵੀਂ ਦਾ ਬੀ ਖਿਲਾਰਨ ਲੱਗ ਗਏ ਤੇ ਇੱਧਰ ਮੇਰਾ ਵੱਡਾ ਭਰਾ ਤੇ ਮੇਰਾ ਛੋਟਾ ਭਰਾ ਕਰਾਹੀ ਕੱਢੀ ਜਾਂਦੇ, ਫਿਰ ਉਹ ਹਲ ਪਾਉਣਗੇ ਤੇ ਜਵੀਂ ਦਾ ਬੀ ਖਿਲਾਰ ਕੇ ਫਿਰ ਇੱਕ ਵਾਰੀ ਹਲ ਤੇ ਸੁਹਾਗਾ ਮਾਰ ਦਾਂਗੇ। ਆਹ ਵੱਟ ਦੇ ਉੱਤੇ ਵੀ ਮਿੱਟੀ ਲਾ ਲਈ, ਪਰਲੀ ਦੇ ਵੀ ਉੱਤੇ ਮਿੱਟੀ ਲਾ ਲਈ ਤੇ ਆਹ ਪਾਸੇ ਪਾ ਲਈ ਇੱਕ, ਜਿਵੇਂ ਅੱਗੇ ਆਪਾਂ ਖਾਲੀ ਪਾਉਣੇ ਹੁੰਦੇ ਹਾਂ। ਤੇ ਇਹ ਤੇ ਆਲੂ ਲਾ ਤੇ ਹੁਣ ਇਹਨੂੰ ਥੱਪ ਦਿੰਨੇ ਆ ਬਸ। ਫਿਰ ਇਹ ਤੇ ਆਲੂ ਹੋ ਜਾਣਗੇ ਤੇ ਇੱਧਰ ਪੱਠੇ ਬੀਜੀਏ ਗਏ। ਤੇ ਆਪਾਂ ਜਿੱਥੇ ਅੱਜ ਕਣਕ ਬੀਜੀ, ਉਹਦੇ ਨਾਲ ਨਾਲ ਵੀ ਸ਼ਾਇਦ ਸਰੋਂ ਬੀਜ ਕੇ ਆਵਾਂਗੇ। ਤੇ ਉੱਧਰੋਂ ਮੇਰਾ ਭਰਾ ਪਾਈ ਜਾਂਦਾ, ਹਲ ਪਾਉਂਦਾ ਹੁਣ। ਦੇਖੋ ਫਿਰ ਆਪਾਂ ਬੀ ਖਿਲਾਰਤਾ ਹੀ, ਹੁਣ ਆਪਾਂ ਹਲ ਪਾ ਲਏ, ਨਾਲੇ ਸੁਹਾਗੀ ਪਾ ਲਈ। ਤੇ ਹੁਣ ਆਪਾਂ ਮਾਰ ਦਿੰਨੇ ਆ ਹਲ ਤੇ ਬਾਅਦ ਚ ਸੁਹਾਗੀ ਮਾਰ ਦਿਆਂਗੇ ਤੇ ਬਹਿ ਜੂਗਾ ਇੱਕ ਅੱਧਾ ਜਣਾ ਜੇ ਵਜਨ ਦੀ ਲੋੜ ਪਈ ਤਾਂ। ਦੇਖੋ ਫਿਰ ਪਰਲੇ ਪਾਸੇ ਆਲੂ, ਇੱਧਰਲੇ ਪਾਸੇ ਦੇਖੋ ਫਿਰ। ਚੱਲ ਚੋਬਰਾ। ਚਲੋ ਜੀ, ਅੱਜ ਦਾ ਵਲੌਗ ਚੰਗਾ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਇੱਧਰ ਆਪਣੇ ਹਲ ਵੱਜ ਚੁੱਕੇ ਆ, ਹੁਣ ਸੁਹਾਗਾ ਪਾ ਕੇ ਬਸ ਆਪਾਂ ਮਾਰ ਦਿੰਨੇ ਆ। ਤੇ ਇੱਧਰ ਟੀਰੈਕਸ ਚੱਲ ਰਿਹਾ ਆਪਣਾ, ਜ਼ੋਰੋ ਜ਼ੋਰ ਚੱਲ ਰਿਹਾ ਟੀਰੈਕਸ। ਆਹ ਦੇਖੋ ਮਿੱਤਰੋ, ਆਹ ਵਾਲੀ ਵੱਟ ਤੇ ਸੁਹਾਗਾ, ਉਹ ਸੌਰੀ, ਕਰਾਹੀ ਨਾਲ ਲਾਤੀ ਮਿੱਟੀ ਤੇ ਉਧਰ ਵੀ ਆਲੂ ਪਾ ਕੇ ਕਰਾਹੀ ਨਾਲ ਮਿੱਟੀ ਲਾਤੀ। ਤੇ ਅੱਜ ਦੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਮਿੱਤਰੋ।